ਸਤਿ ਸ੍ਰੀ ਅਕਾਲ ਜੀ ਸਾਡੇ ਵੱਲੋਂ, ਯਾਨੀ ਕਿ sangha family ਵੱਲੋਂ। ਹੋਰ ਸਾਰੇ ਮੇਰੇ ਵੀਰ, ਭੈਣ, ਭਰਾ, ਮਾਤਾਵਾਂ ਸਾਰੀਆਂ ਠੀਕ ਠਾਕ ਹੋਣਗੀਆਂ ਤੇ ਰੱਬ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ। ਤੇ ਸਾਡੇ ਨੈਕਸਟ ਬਲੌਗ ਦੇ ਵਿੱਚ ਤੁਹਾਡਾ ਸਵਾਗਤ ਹੈ। ਤੇ ਅੱਜ ਦੇ ਬਲੌਗ ਦੇ ਵਿੱਚ ਪਹਿਲਾਂ ਅਸੀਂ ਸਭ ਤੋਂ ਤੁਹਾਨੂੰ ਦੇਣ ਜਾ ਰਹੇ ਹਾਂ
ਗੁਰੂ ਗ੍ਰੰਥ ਸਾਹਿਬ ਜੀ ਦੇ ਪ੍ਰਕਾਸ਼ ਉਤਸਵ ਦੀਆਂ ਬਹੁਤ ਬਹੁਤ ਵਧਾਈਆਂ ਤੁਹਾਨੂੰ
ਲੱਖ ਲੱਖ ਮੁਬਾਰਕਾਂ ਤੁਹਾਨੂੰ, ਲੱਖ ਲੱਖ ਵਧਾਈਆਂ। ਸਾਰੇ ਮੇਰੇ ਸਿੱਖ, ਹਿੰਦੂ, ਮੁਸਲਮ, ਸਭ ਮੇਰੇ ਭਰਾ ਜਿੰਨੇ ਵੀ ਹੈਗੇ ਆ, ਈਸਾਈ, ਸਭ ਚੜ੍ਹਦੀ ਕਲਾ 'ਚ ਰਹਿਣ, ਵਸਦੇ ਰਹਿਣ। ਤੇ ਸਾਡੇ ਪੰਜਾਬ ਵਿੱਚ ਕਦੀ ਵੀ ਕਿਸੇ ਧਰਮ ਤੇ ਕੋਈ ਵੀ ਕਿਸੇ ਤਰ੍ਹਾਂ ਦੀ ਲੜਾਈ ਜਾਂ ਕੋਈ ਵੀ ਮੁੱਦਾ ਨਾ ਉੱਠੇ, ਸਾਰੇ ਮਿਲ ਜੁਲ ਕੇ ਰਹਿਣ। ਤੇ ਦੂਜੀ ਗੱਲ ਅੱਜ ਕਰਨ ਜਾ ਰਹੇ ਹਾਂ ਪੰਜਾਬ ਤੇ ਹਰਿਆਣਾ, ਜਿਹੜੀ ਬਹੁਤ ਹੀ ਦੁੱਖ ਦੀ ਘਟਨਾ ਹੈ, ਜਰਾ ਧਿਆਨ ਨਾਲ ਸੁਣਿਓ। ਹੌਲੀ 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 ਆਪਾਂ ਨਾ ਜੇ ਇੱਕ ਇੱਕ ਗੱਲ ਤੇ ਨਹੀਂ ਧਿਆਨ ਦੇਵਾਂਗੇ, ਉਹਦਾ ਵਿਰੋਧ ਨਹੀਂ ਕਰਾਂਗੇ, ਤਾਂ ਕਦੇ ਨਾ ਕਦੇ ਆਪਾਂ ਬਿਲਕੁਲ ਥੱਲੇ ਹੋ ਕੇ, ਜ਼ੀਰੋ ਹੋ ਕੇ ਰਹਿ ਜਾਣਾ, ਜੋ ਕਿ ਆਪਾਂ ਨੂੰ ਸਰਕਾਰਾਂ ਕਰਨੀਆਂ ਚਾਹੁੰਦੀਆਂ ਆ। ਅੱਜ ਪੰਜਾਬ ਤੇ ਹਰਿਆਣਾ ਹਾਈ ਕੋਰਟ ਨੇ ਐਲਾਨ ਕਰ ਦਿੱਤਾ ਵੀ ਜਿਹੜਾ ਸੋਸ਼ਲ ਮੀਡੀਆ ਤੇ ਰਾਜ ਕਰੂਗਾ ਖਾਲਸਾ ਕਹੂਗਾ, ਤੇ ਉਹਨੂੰ ਸਖਤ ਸਖਤ ਤੋਂ ਸਖਤ ਤੋਂ ਸਖਤ
ਦੇਸ਼ ਧਰੋਹ ਦਾ ਪਰਚਾ ਦਰਜ ਹੋਊਗਾ।
ਦੇਸ਼ ਧਰੋਹ ਦਾ ਵੀ ਮਤਲਬ ਅਸੀਂ ਇਹਨੂੰ ਮੰਨਦੇ ਨਹੀਂਗੇ ਵੀ ਇਹ ਕੀ ਮਤਲਬ ਨਹੀਂ ਮੰਨਦੇ?
ਇਹ ਆਪਣੇ ਸਿੱਖ ਧਰਮ ਦੇ ਉਲਟ ਮੰਨਦੇ ਆ ਵੀ ਅੱਤਵਾਦ ਟਾਈਪ ਜਿੱਦਾਂ ਕੁਛ ਇਦਾਂ ਦੇ ਇਸ ਚੀਜ਼ ਨੂੰ ਇਹ ਖਾਲਿਸਤਾਨ ਦੇ ਵਿੱਚ ਜਿੱਦਾਂ
ਇਹ ਸ਼ਬਦ ਨੂੰ ਜਾਂ ਇਸ ਨੂੰ ਵਰਤਿਆ ਜਾਂਦਾ ਸੀ, ਤਾਂ ਕਰਕੇ ਇਸ ਦਾ ਵਿਰੋਧ ਕੀਤਾ ਆ। ਪਹਿਲੀ ਤਾਂ ਗੱਲ ਇਹ ਆ ਵੀ ਮੈਨੂੰ ਨਹੀਂ ਪਤਾ ਹਜੇ ਲਾਗੂ ਹੋਇਆ ਕਿ ਨਹੀਂ ਹੋਇਆ, ਪਹਿਲਾਂ ਆਪਾਂ ਹੀ ਕਹਿ ਦਿੰਦੇ ਆ ਰਾਜ ਕਰੂਗਾ ਖਾਲਸਾ, ਹਨਾ। ਦੂਜੀ ਗੱਲ ਸ਼ੁਰੂ ਕਰਦੇ ਆ ਵੀ ਇਹ ਗੱਲਾਂ ਜਿਹੜੀਆਂ ਹਨਾ, ਇਹ ਆਪਣੇ ਸਿੱਖ ਧਰਮ ਨੂੰ ਦਬਾਉਣ ਬਾਰੇ ਹੋ ਰਹੀਆਂ ਆ। ਅੱਧੇ ਤਾਂ ਆਪਾਂ ਖੁਦ ਦਬੀ ਜਾਂਦੇ ਆ, ਮੈਂ ਅੱਗੇ ਵੀ ਕਈ ਵਾਰੀ ਜ਼ੋਰ ਦਿੱਤਾ, ਤੇ ਅੱਧੇ ਆਪਾਂ ਨੂੰ ਸਰਕਾਰਾਂ ਦਬਾਈ ਜਾਂਦੀਆਂ। ਕਿਉਂਕਿ ਆਪਣੀ ਲਾਈਫ ਦੇ ਵਿੱਚ ਸ਼ੁਰੂ ਤੋਂ ਤੁਸੀਂ ਦੇਖ ਲਓ, ਜਿਉਂ ਤੋਂ ਆਪਣੇ ਗੁਰੂਆਂ ਪੀਰਾਂ ਦੀਆਂ, ਗੁਰੂਆਂ ਦੀਆਂ ਸਾਰੀਆਂ ਕਹਾਣੀਆਂ ਚੱਲਦੀਆਂ ਆਉਂਦੀਆਂ, ਜਦੋਂ ਆਪਾਂ ਉਹਨਾਂ ਦਾ ਇਤਿਹਾਸ ਪੜ੍ਹਾਂਗੇ, ਸਾਨੂੰ ਸਭ ਤੋਂ ਜ਼ਿਆਦਾ ਮਾਰਿਆ ਸਾਡੇ ਬੰਦਿਆਂ ਨੇ, ਬੇਈਮਾਨੀ ਨੇ। ਕਿਉਂਕਿ ਜਿਹੜੇ ਮੁਖਬਰ ਹੁੰਦੇ ਸੀ ਪਹਿਲਾਂ ਪੁਰਾਣੇ ਜਾਂ ਸਾਡੇ ਸੂਹੇ ਹੁੰਦੇ ਸੀ, ਉਹੀ ਬੰਦੇ ਅੱਜ ਜਿਹੜੀਆਂ ਪੱਗਾਂ ਬੰਨ੍ਹ ਕੇ ਸਰਕਾਰਾਂ ਨਾਲ ਰਲੇ ਆ ਨਾ, ਤੇ ਸਾਡੇ ਹੀ ਧਰਮ ਨੂੰ ਥੱਲੇ ਸੁੱਟਣ ਲਈ ਤੁਲੇ ਆ। ਇਸ ਲਈ ਮੈਂ ਇਹ ਨਹੀਂ ਚਾਹੁੰਦਾ ਵੀ ਕਿਸੇ ਹਿੰਦੂ ਧਰਮ ਨੂੰ ਜਾਂ ਮੁਸਲਮ ਧਰਮ ਨੂੰ ਜਾਂ ਈਸਾਈ ਧਰਮ ਨੂੰ ਮਾੜਾ ਨਹੀਂ ਕਹਿਣਾ ਚਾਹੁੰਦਾ, ਪਰ ਜਦੋਂ ਸਾਡੇ ਧਰਮ ਬਾਰੇ ਕੋਈ ਗੱਲ ਹੁੰਦੀ ਆ, ਉਦੋਂ ਇਹਨਾਂ ਨੂੰ ਧੱਕਾ ਨਹੀਂ ਦੀਂਹਦਾ। ਜਦੋਂ ਅਸੀਂ ਕਿਸੇ ਹੋਰ ਧਰਮ ਬਾਰੇ ਗੱਲ ਕਰਦੇ ਆ, ਤਾਂ ਉਦੋਂ ਸਾਡੇ ਬੰਦੇ ਇਹਨਾਂ ਨੂੰ ਦੀਂਹਦੇ ਆ ਅੰਦਰ ਸਿੱਟਣ ਨੂੰ, ਜੇਲ੍ਹਾਂ ਸਿੱਟਣ ਲਈ। ਅੱਜ ਤਾਈਂ ਤੁਸੀਂ ਕਦੇ ਵੀ ਖਬਰ ਸੁਣੀ ਆ ਸੋਸ਼ਲ ਮੀਡੀਆ ਤੇ ਜਾਂ ਕਿੱਦਾਂ ਵੀ ਕੋਈ ਹੋਰ ਧਰਮ ਦਾ ਬੰਦਾ ਵੀ ਇਹਨਾਂ ਨੇ ਅੰਦਰ ਸਿੱਟਿਆ ਹੋਵੇ, ਜਾਂ ਜਿਨ੍ਹਾਂ ਦੀਆਂ ਸਜ਼ਾਵਾਂ ਪੂਰੀਆਂ ਹੋ ਗਈਆਂ ਹੋਣ, ਉਹ ਕੋਈ ਹੋਰ ਧਰਮ ਦਾ ਬੰਦਾ ਵੀ ਅੰਦਰ ਰੱਖਿਆ ਹੋਵੇ। ਨਹੀਂ, ਫਿਰ ਸਾਡੇ ਨਾਲ ਧਰਮ ਨਾਲ ਹੀ ਕਿਉਂ ਇਦਾਂ ਵਿਤਕਰਾ ਕੀਤਾ
ਅੱਜ ਇਹਨਾਂ ਨੇ ਇਸ ਗੱਲ ਤੇ ਪਾਬੰਦੀ ਲਾਉਂਦੇ ਆ ਰਾਜ ਕਰੇਗਾ ਖਾਲਸਾ ਤੇ, ਭਲਕ ਨੂੰ ਸਾਡੇ ਗੁਰੂਆਂ ਦੇ ਨਾਮ ਲੈਣ ਤੇ, ਅਸੀਂ ਜੇ ਗੁਰੂਆਂ ਦਾ ਨਾਮ ਲੈਂਦੇ ਆ, ਸਤਿਨਾਮ ਵਾਹਿਗੁਰੂ ਕਹਿੰਦੇ, ਇਹਦੇ ਤੇ ਵੀ ਪਾਬੰਦੀਆਂ ਲਾਉਣਗੇ ਫਿਰ ਇਹ ਤਾਂ। ਹਨਾ, ਜੇ ਆਪਾਂ ਹੁਣ ਤੋਂ
ਕੱਲ੍ਹ ਨੂੰ ਸਤਿਨਾਮ ਵਾਹਿਗੁਰੂ ਕਵਾਂਗੇ, ਉਹ ਵੀ ਨਾ ਕਹਿਣ ਦੇਣਗੇ, ਕਿਉਂਕਿ ਕਹਿਣਾ ਵੀ ਇਹ ਧਰਮ ਨੂੰ ਆਪਣੇ ਨੂੰ ਮਤਲਬ ਪ੍ਰਮੋਟ ਕਰਦੇ ਜਾਂ ਕਿੱਦਾਂ। ਜਦੋਂ ਕਹਿੰਦੇ ਹੁੰਦੇ ਆ ਛੋਟੀ ਚੰਗਿਆੜੀ ਬਲੇ ਹੈ ਨਾ, ਉਹਨੂੰ ਉਦੋਂ ਹੀ ਪੈਰ ਦੇ ਥੱਲੇ ਦੱਬ ਦੇਣਾ ਚਾਹੀਦਾ, ਨਹੀਂ ਤਾਂ ਉਹ ਸਾਰੇ ਸਭ ਕੁਛ ਇਹਨੂੰ ਲੂਹ ਕੇ ਤੇ ਸਵਾਹ ਕਰ ਦਿੰਦਾ। ਇਸ ਲਈ ਅੱਜ ਜਿਹੜੀ ਇਹ ਗੱਲ ਹੋਈ ਆ, ਸਾਨੂੰ ਸਾਰਿਆਂ ਨੂੰ, ਭਾਵੇਂ ਅਸੀਂ, ਕਈ ਵੀਰਾਂ ਨੇ ਕਹਿਣਾ ਭਾਸ਼ਣ ਦੇਣ ਲੱਗ ਪਿਆ, ਪਹਿਲਾਂ ਸਰਦਾਰ ਤਾਂ ਬਣ ਜਾ, ਐਂ ਹੋ ਜਾ। ਸਾਡੇ ਲੋਕਾਂ 'ਚ ਇਹ ਬਹੁਤ ਜ਼ਿਆਦਾ, ਸਭ ਤੋਂ ਜ਼ਿਆਦਾ ਵੱਡੀ ਬੇਵਕੂਫੀ ਇਹ ਹੀ ਆ ਵੀ ਜਿਹੜੇ ਕਹਿਣਗੇ ਤੁਸੀਂ ਸਿੱਖ ਧਰਮ ਚੋਂ ਆ ਤੇ ਪੱਗ ਬੰਨ੍ਹੋ, ਅੰਮ੍ਰਿਤ ਛਕੋ। ਉਹ ਵੀਰ, ਮੈਂ ਤਾਂ ਅੰਮ੍ਰਿਤ ਛਕਣ ਵਾਲੇ ਵੀ ਕਈ ਦੇਖੇ ਆ ਜਿਹੜੇ ਸ਼ਰਾਬਾਂ ਪੀਣ ਡਏ ਆ, ਚੋਰੀਆਂ ਕਰਨ ਡਏ ਆ, ਮਤਲਬ ਨਸ਼ਾ ਕਰਨ ਡਏ ਆ। ਫੇਰ ਤੁਸੀਂ ਉਹਨਾਂ ਨੂੰ ਕੀ ਫਾਂਸੀ ਲਾਤੀ? ਸਾਡੇ ਲੋਕੀ ਇਹ ਜਦੋਂ ਵੀ ਕੋਈ ਜਿਹੜਾ ਬੰਦਾ ਸਿਰ ਤੋਂ ਮੋਨਾ, ਜੇ ਗੁਰੂ ਘਰ ਵਿੱਚ ਸੇਵਾ ਕਰਦਾ, ਉਹਨਾਂ ਦੂਜੀ ਹਮੇਸ਼ਾ ਸਰਦਾਰ ਬੰਦਾ ਉਹਨੂੰ ਦੂਜੀ ਨਿਗਾਹ ਨਾਲ ਦੇਖੂਗਾ। ਕਿਉਂ ਅਸੀਂ ਮਤਲਬ ਸਿੱਖ ਨੀ ਗੇ? ਜੇ ਸਾਡੇ ਵਾਲ ਕਟਾਏ ਮੰਨਿਆ, ਸਾਡੇ 'ਚ ਕਮਜ਼ੋਰੀ, ਸਾਡੀ ਗਲਤੀ ਆ। ਜਦੋਂ ਉਸ ਵਾਹਿਗੁਰੂ ਨੇ ਸਾਡੇ ਤੇ ਮਿਹਰ ਕਰਤੀ, ਸ਼ਾਇਦ ਅਸੀਂ ਕਾਬਲ ਨਹੀਂ ਹੋਏ, ਅਸੀਂ ਉਸ ਚੀਜ਼ ਦੇ ਹਜੇ ਕਾਬਲ ਨਹੀਂ ਹੋਏ ਵੀ ਅਸੀਂ ਅੰਮ੍ਰਿਤ ਛਕੀਏ ਜਾਂ ਸਰਦਾਰ ਬਣੀਏ। ਕਿਉਂ? ਕਿਉਂਕਿ ਇਹ ਚੀਜ਼ਾਂ ਛਕਣੀਆਂ ਬਹੁਤ ਸੌਖੀਆਂ, ਪਰ ਨਿਭਾਉਣੀਆਂ ਬੜੀਆਂ ਔਖੀਆਂ। ਇੱਕ ਬੰਦਾ ਵੀ ਸ਼ੀਸ਼ੇ ਦੇ ਵਿੱਚ ਮੂੰਹ ਦੇਖ ਕੇ, ਇੱਕ ਬੰਦਾ ਵੀ, ਮੈਂ ਅੱਜ ਐਲਾਨ ਕਰਦਾ, ਇੱਕ ਬੰਦਾ ਵੀ ਸ਼ੀਸ਼ੇ ਦੇ ਵਿੱਚ ਮੂੰਹ ਉਹ ਦੇਖ ਕੇ ਕਹਿ ਦੇਵੇ ਵੀ ਮੈਂ ਵੀ ਇਹ ਪੰਜ ਮਤਲਬ ਅੰਮ੍ਰਿਤ ਛਕਿਆ ਤਾਂ ਮੈਂ ਅੱਜ ਤਾਈਂ ਕੋਈ ਬੁਰਾ ਕਰਮ ਨਹੀਂ ਕੀਤਾ ਤੇ ਮੈਂ ਇਹਦੇ ਕਹਿਣੇ 'ਚ ਚੱਲਦਾ ਆ ਤੇ ਮੈਂ ਇਹਨੂੰ ਚੰਗੀ ਤਰ੍ਹਾਂ ਨਿਭਾਉਣਾ ਆ। ਮੈਂ ਉਸ ਬੰਦੇ ਨੂੰ ਮੰਨ ਜੂੰਗਾ ਵੀ ਇਹਦਾ ਅੰਮ੍ਰਿਤ ਛਕਿਆ ਪੂਰਾ ਵਧੀਆ ਆ, ਵੀ ਇਹਨੂੰ ਚਾਹੀਦਾ ਹੀ ਛਕਣਾ। ਇੱਕ ਵਾਰੀ ਸ਼ੀਸ਼ੇ 'ਚ ਦੇਖੋ ਵੀ ਜਿਹੜਾ ਲੋਕਾਂ ਗਰੀਬਾਂ ਦੀ ਮਦਦ ਕਰਦਾ, ਆਪਣੇ ਪੈਸੇ ਮਤਲਬ ਕਿਰਤ ਕਰਕੇ ਖਾਂਦਾ ਤੇ ਵੰਡ ਕੇ ਛਕਦਾ। ਬਹੁਤ ਘੱਟ ਲੋਕੀ ਲੱਭਣੇ ਆ ਤੁਹਾਨੂੰ, ਕਿਤੇ ਨਾ ਕਿਤੇ ਕੋਈ ਨਾ ਕੋਈ ਕਮੀ ਨਿਕਲ ਜਾਂਦੀ ਆ। ਜਦੋਂ ਪੰਜ ਪਿਆਰੇ ਗੁਰੂ ਸਾਹਿਬ ਨੇ ਚੁਣੇ ਸੀ ਨਾ, ਐਡੇ ਇਕੱਠ ਦੇ ਵਿੱਚੋਂ ਉਹ ਕਿੰਨੇ ਕੁ ਜਣੇ ਲੋਕੀ ਖੜੇ ਹੋਏ ਸੀ? ਪੰਜ ਸਿਰਫ, ਮਤਲਬ ਕਰੋੜਾਂ ਵਿੱਚ, ਲੱਖਾਂ ਵਿੱਚੋਂ ਪੰਜ ਸੀ। ਤੇ ਇਦਾਂ ਹੀ ਜਿਨ੍ਹਾਂ ਨੇ ਅੰਮ੍ਰਿਤ ਛਕੇ ਆ ਨਾ, ਉਹ ਵੀ ਲੱਖਾਂ ਕਰੋੜਾਂ ਚੋਂ ਪੰਜ ਹੀ ਹੋਣਗੇ ਜਿਹੜੇ ਸਹੀ ਤਰ੍ਹਾਂ ਨਿਭਾਉਂਦੇ ਆ। ਨਹੀਂ ਤਾਂ ਮੈਂ ਉਹ ਵੀ ਬੰਦੇ ਦੇਖੇ ਆ ਜਿਹੜੇ ਸਵੇਰ ਤੋਂ 2-2 ਵਜੇ, 3-3 ਵਜੇ ਉੱਠ ਕੇ ਵਾਹਿਗੁਰੂ ਵਾਹਿਗੁਰੂ ਕਰਦੇ ਆ, ਤੇ ਪਰ ਉਹਨਾਂ ਦੇ ਮਨਾਂ ਵਿੱਚ ਖੋਟ ਆ।
ਠੀਕ ਆ? ਇਸ ਕਰਕੇ ਕਦੀ ਵੀ ਕਿਸੇ ਮੋਨੇ ਬੰਦੇ ਨਾਲ ਈਰਖਾ ਨਾ ਕਰੋ ਤੇ ਵੀ ਆ, ਕਿਉਂਕਿ ਜਿਹੜਾ ਬੰਦੇ ਨੇ ਅੰਮ੍ਰਿਤ ਛਕ ਲਿਆ, ਕੋਈ ਉਹਦੇ ਲਈ ਕੋਈ ਧਰਮ ਦਾ ਕੋਈ ਬੰਦਾ ਹੋਵੇ, ਸਭ ਇੱਕੋ ਜਿਹੇ ਆ, ਕਿਉਂਕਿ ਉਹਨੇ ਨਾ ਕਦੇ ਧਰਮ ਦੀ ਨਾ ਕਦੇ ਕਿਸੇ ਦੀ ਗੱਲ ਕਰਨੀ ਆ। ਇਸ ਲਈ ਸਾਰੇ ਵੀਰਾਂ ਨੂੰ ਮੈਂ, ਭੈਣ ਭਰਾਵਾਂ ਨੂੰ ਬੇਨਤੀ ਕਰਦਾ ਵੀ ਜਿਹੜਾ ਗੁਰੂ ਘਰ 'ਚ ਸੇਵਾ ਕਰਦਾ, ਚਾਹੇ ਮੋਨਾ ਹੋਵੇ ਚਾਹੇ ਦੂਜਾ ਹੋਵੇ, ਉਹਨੂੰ ਨਾਲ ਦਾ ਸਾਥੀ ਸਮਝਿਆ ਕਰੋ ਤੇ ਰੱਬ ਦੀ ਕੀ ਪਤਾ ਉਹਦੇ ਕਦੋਂ ਰਹਿਮਤ ਹੋ ਜਾਣੀ ਆ, ਉਹਨੇ ਮਤਲਬ ਤੁਹਾਡੇ ਤੋਂ ਵੀ ਗਾਂਹ ਲੰਘ ਜਾਣਾ ਹੈ।
ਇਹ ਵੀ ਜਿਹੜੀ ਹੁਣ ਆਹ ਮੁੱਦਾ ਛਿੜਿਆ ਆ, ਇਹ ਵੀ ਹੁਣ ਆਹ ਕੰਗਣਾ ਦਾ ਵੀ ਤੁਸੀਂ ਵੇਖਿਆ ਹੋਣਾ, ਉਹਦੀ ਫਿਲਮ ਆਉਣ ਲੱਗੀ ਆ। ਕੀ ਪਤਾ ਇਹ ਵੀ ਸਰਕਾਰ ਨੇ ਕੁਛ ਮਤਲਬ ਵੀ ਉਹਦੀ ਫਿਲਮ ਨਹੀਂ ਰਿਲੀਜ਼ ਹੋਣ ਲੱਗੀ, ਇਹ ਵੀ ਹੁਣ ਪੋਲੀਟੀਸ਼ੀਅਨਾਂ ਵੱਲ ਭੱਜੀ ਫਿਰਦੀ ਆ, ਆਹ ਚੜੇਲ ਜਿਹੀ ਜਿਹੜੀ ਕੰਗਣਾ ਆ, ਤੇ ਇਹਨੇ ਹੀ ਕੁਛ ਮਤਲਬ ਇਦਾਂ ਦਾ ਕੁਛ ਕੀਤਾ ਹੋਊਗਾ ਜਿਹੜਾ ਆਹ ਮਤਲਬ ਕਾਨੂੰਨ ਪਾਸ ਹੋਣ ਲੱਗਾ ਆ।
ਹੁਣ ਗੱਲ ਇੱਕ ਹੋਰ ਆ ਵੀ ਆਪਾਂ ਮੋਟੇ ਜਿਹੇ ਸ਼ਬਦਾਂ 'ਚ ਅਨਪੜ੍ਹ ਬੰਦਾ ਵੀ ਸਮਝੇ, ਆਪਾਂ ਪੰਜਾਬ ਅੱਡ ਕਰਨਾ ਕਿਉਂ ਵਸਾਉਣਾ ਚਾਹੁੰਦੇ ਸੀ। ਦੇਖੋ, ਜਿਹੜੇ ਬੰਦੇ ਨੇ ਜਿੰਨਾ ਜੁਰਮ ਕੀਤਾ ਹੋਵੇ ਉਹਨੂੰ ਉਨੀ ਸਜ਼ਾ ਮਿਲ ਗਈ। ਸਾਰੇ ਕੰਟਰੀਆਂ ਦੇ ਵਿੱਚ ਜਿੱਦਾਂ ਦਾ ਜੁਰਮ ਹੋਵੇ ਉਦਾਂ ਦੀ ਸਜ਼ਾ ਮਿਲ ਜਾਂਦੀ ਆ। ਜਦੋਂ ਬੰਦਾ ਸਜ਼ਾ ਭੁਗਤਦਾ ਰਹਿੰਦਾ ਤਾਂ ਉਹਨੂੰ ਬਾਹਰ ਕੱਢ ਦਿੰਦੇ ਆ। ਫਿਰ ਸਾਡੇ ਹੀ ਸਿੱਖ ਭਰਾਵਾਂ ਨੂੰ ਜਾਂ ਸਾਡੇ ਜਥੇਦਾਰਾਂ ਨੂੰ ਕਿਉਂ ਨਹੀਂ ਬਾਹਰ ਕੱਢਿਆ ਜਾਂਦਾ? ਪਹਿਲੀ ਤੇ ਗੱਲ ਇਹ ਕਰੋ, ਆਪਣੀ ਕਿੰਨੀ ਕੁ ਕਦਰ ਵਾ? ਆਪਣੀ ਕੋਈ ਕਦਰ ਨਹੀਂ, ਕੋਈ ਚੱਲਦੀ ਨਹੀਂ। ਆਪਾਂ ਸਿਰਫ ਆਪਸ ਵਿੱਚ ਲੜਨ ਜੋਗੇ ਆ। ਉਸ ਬੰਦੇ ਦੀ MLA ਇੰਨੀ ਸੁਣਦਾ, ਉਸ ਬੰਦੇ ਦੀ MLA ਇੰਨੇ ਸੁਣਦਾ, ਉਹ ਤੋਂ ਇੰਨੇ ਪੈਸੇ ਆ। ਗੁਰੂ ਘਰਾਂ ਦੇ ਵਿੱਚ ਕਿੰਨੇ ਕੁ ਗਰੀਬ ਬੰਦੇ ਤੁਸੀਂ ਮੈਂਬਰ ਬਣਾਉਣੇ ਆ?
ਕੋਈ ਨਹੀਂ ਬਣਾਉਂਦਾ, ਕੋਈ ਨਾਲ ਦੇ ਬਰਾਬਰ ਦੇ ਬਣਾਉਂਦੇ ਜਿਨ੍ਹਾਂ ਕੋਲ ਚਾਰ ਪੈਸੇ ਹੈਗੇ ਆ।
ਕੋਈ ਨਹੀਂ ਮੈਂਬਰ ਬਣਾਉਂਦਾ, ਸਭ ਅਮੀਰ ਵਾ। ਜਦੋਂ ਕੋਈ ਗਰੀਬ ਆਵਾਜ਼ ਅੜਦਾ, ਹਾਂ ਇਹਨੂੰ ਕੌਣ ਪੁੱਛਦਾ? ਫਿਰ ਗੁਰੂ ਘਰਾਂ ਨੂੰ ਤੁਸੀਂ ਆਪਣਾ ਮੰਨ ਕੇ ਕਿਉਂ ਬਹਿ ਜਾਂਦੇ ਆ? ਉਹਦੇ ਪੈਸੇ ਕਿਉਂ ਨਹੀਂ ਕਿਸੇ ਗਰੀਬ ਤੇ ਲਾਉਂਦੇ? ਕਿਉਂ ਨਹੀਂ ਕਿਸੇ ਦੀ ਗਰੀਬ ਦੀ ਕੁੜੀ ਦੇ ਵਿਆਹ ਤੇ ਲਾਉਂਦੇ, ਕਿਸੇ ਦੇ ਇਲਾਜ ਤੇ?
ਵਿਆਹ ਕਰਦੇ
ਇੱਥੇ ਮੈਂ ਆਪਣੇ ਪਿੰਡ ਦੀ ਗੱਲ ਦੱਸਦਾ ਵੀ ਮੰਗਦੇ ਦੇਖੇ ਆ ਕਈ 2-2 4-4 ਹਜ਼ਾਰ ਰੁਪਈਆ, ਜਿਨ੍ਹਾਂ ਕੋਲ ਦਵਾਈ ਲੈਣ ਲਈ ਪੈਸਾ ਹੈ ਨਹੀਂ। ਕਿਉਂ ਕਿਸੇ ਗੁਰੂ ਘਰ ਵਾਲੇ ਨੇ ਆਪਣੇ ਘਰੋਂ ਦੇਣਾ?
ਬਾਬੇ ਦੀ ਗੋਲਕ ਚੋਂ ਹੀ ਦੇਣੇ।
ਗੋਲਕ ਜੇ ਨਾ, ਉਹ ਵੀ ਉਹਨਾਂ 10-10 ਰੁਪਈਏ ਕਰਕੇ ਉਹਨਾਂ ਗਰੀਬਾਂ ਦਾ ਹੀ ਆ। ਹੋਊ ਕੋਈ ਤਗੜੇ ਨੇ ਜ਼ਿਆਦੇ ਵੀ ਦੇ ਦਿੱਤੇ, ਪਰ ਜੇ ਦਿੱਤੇ ਹੋਣਗੇ ਉਹ ਵੀ ਗਰੀਬਾਂ ਲਈ ਦਿੱਤੇ ਹੋਣਗੇ। ਪਰ ਇੱਥੇ ਜੋ ਕੋਈ ਹੈਗਾ ਆਪਣੇ ਆਪ 'ਚ ਹੀ ਬਣਨ ਨੂੰ ਤਿਆਰ ਆ, ਨਵੇਂ ਬੰਦੇ ਨੂੰ ਕੋਈ ਉੱਠਣ ਨਹੀਂ ਦਿੰਦਾ।
ਖਾਣ ਨੂੰ ਹੀ ਤਿਆਰ ਆ।
ਕੋਈ ਨਾ ਕੋਈ ਤੋਹਮਤ ਲਾ ਲੈਂਦਾ ਆ, ਕੋਈ ਨਾ ਕੁਛ। ਇੱਕ ਵੀ ਮੈਨੂੰ ਕਿਸੇ ਗੁਰੂ ਘਰ ਦਾ ਬੰਦਾ ਆ ਕੇ ਕਹਿ ਦੇਵੇ, ਕਮੇਟੀ ਮੈਂਬਰ, ਵੀ ਮੈਂ ਨਹੀਂ ਕੁਛ ਖਾਂਦਾ ਪੀਂਦਾ ਤੇ ਮੈਂ ਲੋਕਾਂ ਦੀ ਸੇਵਾ ਕਰਦਾ ਆ, ਤੇ ਮੈਂ ਮੰਨ ਜੂੰਗਾ ਇੱਕ ਵੀ ਬੰਦਾ, ਕਿਉਂਕਿ ਇਦਾਂ ਦਾ ਕੋਈ ਬੰਦਾ ਹੈ ਹੀ ਨਹੀਂ ਦੁਨੀਆ ਤੇ ਜਿਹਨੂੰ ਕਿਸੇ ਨੇ ਮਾੜਾ ਕਹਿਣਾ ਨਹੀਂ। ਹਰ ਬੰਦੇ ਨੂੰ ਜੇ 10 ਚੰਗਾ ਕਹਿਣਗੇ, 20 ਮਾੜਾ ਕਹਿਣਗੇ। ਉਹ ਬੰਦਾ ਮੇਰੇ ਸਾਹਮਣੇ ਲੈ ਕੇ ਆਓ, ਅੱਜ ਦੇ ਸਮੇਂ ਦੇ ਵਿੱਚ ਵੀ ਜਿਹਨੂੰ ਸਾਰੇ ਲੋਕੀ ਚੰਗਾ ਕਹਿੰਦੇ ਹੋਣ।
ਹੂੰ।
ਇੱਥੇ ਤੇ ਇਦਾਂ ਦੇ ਬੰਦੇ ਵੀ ਆ ਜਿਨ੍ਹਾਂ ਨਾਲ ਤੁਸੀਂ ਕਦੀ ਮਿਲੇ ਵਰਤੇ ਵੀ ਨਹੀਂ, ਜਿਨ੍ਹਾਂ ਨਾਲ ਤੁਹਾਡੀ ਕਦੀ ਬੋਲਚਾਲ ਵੀ ਨਹੀਂ, ਤੁਹਾਡੇ ਲਿੰਕ ਵੀ ਨਹੀਂ ਬਣੇ ਹੋਣਗੇ, ਉਹ ਵੀ ਮਾੜਾ ਕਹਿ ਦਿੰਦੇ ਆ। ਜਿਨ੍ਹਾਂ ਨੇ ਤੁਹਾਨੂੰ ਕਦੀ ਪਰਖਿਆ ਨਾ ਹੋਊਗਾ, ਜਿਨ੍ਹਾਂ ਨਾਲ ਤੁਸੀਂ ਕਦੀ ਵਾਰਤਾਲਾਪ ਨਾ ਕੀਤੀ ਹੋਊ, ਉਹ ਵੀ ਲੰਘਦੇ ਜਾਂਦੇ ਕਹਿੰਦੇ, ਹਾਂ, ਇਹ ਤਾਂ ਫਲਾਨਾ ਇਦਾਂ ਦਾ ਆ। ਹੁਣ ਕਈ ਵੀਰ ਨਸ਼ਾ ਵੀ ਕਰਦੇ ਆ, ਖਾਂਦਾ ਪੀਂਦੇ ਵੀ ਆ, ਕੁਛ ਵੀ ਆ, ਪਰ ਮੈਂ ਇੱਕ ਗੱਲ ਉਹਨਾਂ ਦੀ ਨੋਟ ਕੀਤੀ ਆ ਵੀ ਉਹ ਜੇ ਕੋਈ ਗੱਲ, ਮੈਂ ਜ਼ਿਆਦੇ ਨਸ਼ੇ ਵਾਲਾ ਨਹੀਂ, ਲੁੱਟਾਂ ਖੋਹਾਂ ਕਰਨ ਵਾਲੇ ਗੱਲ, ਆਮ ਹਰ ਬੰਦੇ ਖਾਂਦੇ ਪੀਂਦੇ ਆ, ਪਰ 25% ਬੰਦੇ ਉਹ ਫੇਰ ਵੀ ਦਿਲ ਦੇ ਕਿਤੇ ਨਾ ਕਿਤੇ ਸਾਫ਼ ਹੁੰਦੇ ਆ। ਜੇ ਉਹ ਖਾਂਦੇ ਪੀਂਦੇ ਤਾਂ ਆਪਣੇ ਕੋਲੋਂ ਖਾਂਦੇ। ਤੇ 75% ਬੰਦੇ ਆ ਜਿਹੜੇ ਘਰੇ ਬਹਿ ਕੇ ਚੋਰੀ ਖਾਂਦੇ ਆ, ਜਿਨ੍ਹਾਂ ਦਾ ਖਾਣ ਪੀਣ ਦਾ ਹੋਰ ਮੂੰਹ ਆ ਤੇ ਦਿਖਾਉਣ ਦਾ ਹੋਰ ਆ। ਇਹ ਜ਼ਰੂਰੀ ਨਹੀਂ ਹੁੰਦਾ ਜਿਹੜਾ ਕੁਛ ਖਾਂਦਾ ਪੀਂਦਾ ਉਹ ਤੇ ਉਹ ਚਾਰ ਬੰਦਿਆਂ 'ਚ ਗੱਲ ਵੀ ਗਲਤ ਕਰੂਗਾ। ਇਹ ਜ਼ਰੂਰੀ ਨਹੀਂ ਹੁੰਦਾ ਵੀ। ਪਰ ਆਪਾਂ ਕਿਉਂ, ਆਪਾਂ ਐਡੇ ਐਡੀਆਂ ਦਾੜ੍ਹੀਆਂ ਜਥੇਦਾਰ ਬਣ ਕੇ ਜਿਹੜਾ ਬੰਦਾ ਖਾਂਦਾ ਪੀਂਦਾ ਭਾਵੇਂ ਉਹ 100% 100 ਗੱਲ ਵਧੀਆ ਕਰਦਾ ਹੋਵੇ, ਆਪਾਂ ਉਹਦੀ ਗੱਲ ਤੇ ਧਿਆਨ ਨਾ ਦੇਵਾਂਗੇ। ਹਾਂ, ਇਹ ਤਾਂ ਰੱਜਿਆ ਆ, ਇਹ ਤਾਂ ਖਾਂਦਾ ਪੀਂਦਾ ਆ। ਉਹ ਤਾਂ ਕਿਤੇ ਮਾੜੀ ਸੰਗਤ 'ਚ ਕੋਈ ਮਾੜਾ ਕਰਮ ਆ ਜਿਹੜਾ ਫਸ ਗਿਆ, ਤੁਸੀਂ ਉਹਨੂੰ ਬਾਹਰ ਕੱਢਣਾ ਕਿ ਹੋਰ ਫਸਾਉਣਾ ਆ? ਇਸ ਲਈ ਜੇ ਕੋਈ ਇਦਾਂ ਦਾ ਹੋਇਆ, ਅਸੀਂ ਖੁਦ ਇਸ ਚੀਜ਼ ਚੋਂ ਨਿਕਲੇ ਆ, ਇਸ ਚੀਜ਼ ਚੋਂ, ਉਹਦੀ ਮੈਂ ਤੁਹਾਨੂੰ ਪੂਰੀ ਸਟੋਰੀ ਦੱਸੂੰਗਾ ਕਿੱਦਾਂ ਕਿੱਦਾਂ ਬੀਤੀ ਆ। ਬਾਬਾ ਮਿਹਰ ਕਰੇ ਸਾਰੇ ਮੇਰੇ ਵੀਰਾਂ ਤੇ, ਜਿਹੜੇ ਮਾਵਾਂ ਕੋਈ ਨਹੀਂ ਚਾਹੁੰਦੀਆਂ ਹੁੰਦੀਆਂ ਕਿਸੇ ਦਾ ਪੁੱਤ ਨਸ਼ੇ ਤੇ ਲੱਗੇ, ਕੋਈ ਘਰ ਵਾਲੀ ਨਹੀਂ ਚਾਹੁੰਦੀ ਹੁੰਦੀ ਮੇਰਾ ਘਰ ਵਾਲਾ, ਕੋਈ ਪੁੱਤ ਨਹੀਂ ਚਾਹੁੰਦਾ ਹੁੰਦਾ ਮੇਰਾ ਪੇ, ਇਹ ਕੋਈ ਮਾੜੇ ਕਰਮ ਕੀਤੇ ਹੁੰਦੇ ਆ। ਇਸ ਲਈ ਮੈਂ ਵਾਹਿਗੁਰੂ ਅੱਗੇ ਅਰਦਾਸ ਕਰਦਾ ਵੀ ਸੱਚੇ ਪਾਤਸ਼ਾਹ ਸਾਡੇ ਪੰਜਾਬ ਨੂੰ ਨਸ਼ਿਆਂ ਤੋਂ ਬਚਾਈਂ। ਤੇ ਸਭ ਤੋਂ ਜ਼ਰੂਰੀ ਜਿਹੜੇ ਬੰਦੇ ਜਿਨ੍ਹਾਂ ਦਾ ਮੂੰਹ ਦਿਖਾਉਣ ਦਾ ਹੋਰ ਆ, ਦੋਗਲੇ ਬੰਦਿਆਂ ਦਾ ਸੱਤਿਆਨਾਸ਼ ਕਰਦੇ। ਮੈਂ ਸਿੱਧੀ ਗੱਲ ਕਹਿਣਾ, ਮਾੜਾ ਹੋਵੇ, ਖਾਣ ਪੀਣ ਵਾਲਾ ਹੋਵੇ, ਪਰ ਮੂਹਰੇ ਸੱਚਾ ਬੰਦਾ ਹੋਣਾ ਚਾਹੀਦਾ। ਤੇ ਇਸੇ ਲਈ ਸਾਨੂੰ ਜਿਹੜਾ ਆ ਪੰਜਾਬ ਤੇ ਹਰਿਆਣਾ ਹਾਈ ਕੋਰਟ ਨੇ ਖਾਲਸਾ ਰਾਜ, ਰਾਜ ਕਰੇਗਾ ਖਾਲਸਾ ਸ਼ਬਦ ਤੇ ਰੋਕ ਲਾਈ ਆ, ਇਹਦਾ ਡਟ ਕੇ ਵਿਰੋਧ ਕਰਨਾ ਚਾਹੀਦਾ। ਸਾਰੇ ਵੀਰਾਂ ਨੂੰ ਬੇਨਤੀ ਆ ਵੀ ਜਿੰਨੇ ਮੇਰੇ ਵੀਡੀਓ ਵੀਰ ਹੋਣਗੇ ਆ, ਮੈਂ ਹੱਥ ਜੋੜ ਕੇ ਪਹਿਲੀ ਵਾਰੀ ਕਹਿੰਦਾ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਜੇ ਤੁਸੀਂ ਆਪਣੇ ਪੰਜਾਬ ਨੂੰ, ਆਪਣੇ ਗੁਰੂ ਗ੍ਰੰਥ ਸਾਹਿਬ ਨੂੰ, ਆਪਣੇ ਸਿੱਖ ਕੌਮ ਨੂੰ ਪਿਆਰ ਕਰਦੇ ਆ ਤੇ ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।